ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਮਾਲੇਵਾਲ ਦੇ ਪੁਲ ਤੇ ਆਪਾਂ ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਆਹ ਦੇਖ ਸਕਦੇ ਜੀ। ਤੇ ਅੱਜ ਕਾਫੀ ਗਿਣਤੀ 'ਚ ਪਸ਼ੂ ਜਿਹੜੇ ਹੈਗੇ, 15 ਤੋਂ 20 ਨਗ ਜਿਹੜੇ ਅੱਜ ਹੈਗੇ ਆ। ਇੱਧਰ ਵੀ ਆ ਸਾਰੇ, ਸਾਰੇ ਜਰਸੀਆਂ ਜਿਹੜੀਆਂ ਵਿਕਾਊ ਆ, ਸਾਰਾ ਹੀ ਮਾਲ ਜਿਹੜਾ ਵਿਕਾਊ ਆ। ਤੇ ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਆ। ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ, ਨੋਰਮਲ ਰੇਟ, ਵੱਡੇ ਰੇਟ, ਛੋਟੇ ਰੇਟ। ਤੇ ਕੋਈ ਵੀਰ ਵੀਡੀਓ ਪੂਰੀ ਜ਼ਰੂਰ ਵੇਖੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਬਾਬੇ ਬੁੱਢੇ ਦੀ ਬੜੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਭਾਈ ਹੋਣੀ ਮਾਲ ਲੈਣ ਆਏ ਫਿਰ?
ਹਾਂਜੀ, ਹਾਂਜੀ।
ਠੀਕ ਆ। ਇੱਧਰ ਰੌਣਕ ਲੱਗੀ ਰਹਿੰਦੀ ਕਿ ਵੀਰਾਂ ਭਰਾਵਾਂ ਦੇ?
ਤੁਹਾਨੂੰ ਪਤਾ ਫੌਜੀ ਫਾਰਮ ਤੇ ਰੌਣਕ ਲੱਗੀ ਰਹਿੰਦੀ ਆ।
ਠੀਕ ਆ।
ਹਾਂਜੀ।
ਉਦਣ ਵਾਲਾ ਵਿਕ ਗਿਆ ਮਾਲ?
ਉਦਣ ਵਾਲਾ ਹਰਪ੍ਰੀਤ ਭਾਜੀ ਮਾਲ ਵਿਕ ਗਿਆ 2 ਘੰਟਿਆਂ ਦੇ ਵਿੱਚ।
ਠੀਕ ਆ।
ਹਾਂਜੀ।
ਤੇ ਅੱਜ ਵੀ ਉਦਣ ਵਾਂਗ ਹੀ ਹੋਊਗਾ ਫਿਰ?
ਉਦਣ ਵਾਂਗ ਹੀ, ਅੱਧਾ ਮਾਲ ਤੇ ਉਦਣ ਛੋੜ ਤੇ ਵਿਕ ਗਿਆ ਇਹ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ, ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮਨਦੀਪ ਸਿੰਘ ਜੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਫੋਨ ਨੰਬਰ?
ਫੋਨ ਨੰਬਰ 8195055556, 9872902905।
ਠੀਕ ਆ।
ਹਾਂਜੀ।
ਅੱਜ ਸਾਰਾ ਹੀ ਮਾਲ ਵਿਕਾਊ ਆ?
ਹਰਪ੍ਰੀਤ ਭਾਜੀ, ਅੱਜ ਵੱਛੀਆਂ ਤੇ ਪਾਉਣੀਆਂ ਅੱਜ 20, 22।
ਅੱਛਾ।
ਪਰ ਹੁਣ ਵੱਛੀਆਂ 16, 17 ਪਾਵਾਂਗੇ, ਵਿੱਚੋਂ ਵੱਛੀਆਂ ਕਈਆਂ ਵੀਰਾਂ ਲੈ ਲਈਆਂ, ਲੈ ਗਏ ਆ।
ਅੱਛਾ, ਚੱਲ ਗਈਆਂ ਕੁਛ।
ਵੀਡੀਓ ਤੇ ਨਹੀਂ ਪਾਉਣੀਆਂ, ਵੇਚਣ ਵਾਲੇ ਵੀਰ ਲੈਂਦੇ ਆ।
ਠੀਕ, ਅਜੇ ਵੀ 16, 17 ਹੈਗੀਆਂ ਵਾ।
ਹੈਗੀਆਂ 16, 17 ਇਸ ਟਾਈਮ ਵਿਕਣ ਵਾਲੀਆਂ ਹੈਗੀਆਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਫੌਜੀ ਫਾਰਮ ਤੇ ਹੀ ਮਿਲਣੇ ਆ
ਫੌਜੀ ਫਾਰਮ ਤੇ ਅੱਜ ਨਿੱਕੇ ਨਿੱਕੇ ਰੇਟ ਹੁੰਦੇ ਆ, ਛਿੰਦੋ ਦੀ ਹੱਟੀ ਤੇ ਤੁਹਾਨੂੰ ਪਤਾ ਸੌਦਾ ਸਵੱਲਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਤੇ
ਤੇ ਇੱਕ ਹਰਪ੍ਰੀਤ ਭਾਜੀ ਬੇਨਤੀ ਆ ਵੀਰਾਂ ਨੂੰ, ਹੱਥ ਜੋੜ ਕੇ। ਵੀਰ ਜੀ, ਜੇ ਜਾਨਵਰ ਲੈਣਾ ਵਾ ਤੇ ਮੇਰਾ ਵੀਰ ਸਾਈ ਪਾ ਕੇ ਤੇ ਮੁੜ ਕੇ ਕਹਿੰਦੇ ਪੈਸੇ ਨਹੀਂ ਬਣਦੇ।
ਹਾਂਜੀ।
ਜਿਹੜੇ ਵੀਰ ਨੇ ਲੈਣਾ ਉਹ ਸਾਈ ਪਾਵੇ, ਦੂਜਾ ਨਾ ਪਾਵੇ।
ਠੀਕ ਆ।
ਹਾਂਜੀ, ਮੁੜ ਕੇ ਖਰਾਬ ਹੁੰਦਾ ਦੂਜਾ ਵੀਰ ਵੀ, ਅਸੀਂ ਉਹਨੂੰ ਕਹਿ ਦਿੰਦੇ ਵਿਕ ਗਏ ਆ।
ਠੀਕ ਆ।
500 ਰੁਪਈਆ ਸਾਈ ਪਾ ਕੇ ਤੇ ਮੁੜ ਕੇ ਫੋਨ ਨਹੀਂ ਚੁੱਕਦੇ।
ਠੀਕ ਆ।
ਹਾਂਜੀ। ਤੇ ਜਿਹੜੇ ਵੀਰ ਦੇ ਪਸੰਦ ਆ ਉਹ ਫੋਨ ਲਾਵੇ ਤੇ ਲੈ ਲੇ ਜਾਨਵਰ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਜੀ।
ਭਾਜੀ, ਵੱਡੀ ਵੈੜ, ਤਾਜੀ ਸੂਈ।
ਅੱਛਾ।
ਮਗਰ ਵੱਛੀ ਦਿੱਤੀ, ਅੰਕਲ ਵੱਛੀ ਲਿਆ ਇੱਥੇ ਦਿਖਾ।
ਠੀਕ ਆ।
ਵੱਛਾ, ਵੱਛਾ
ਮਗਰ ਵੱਛਾ ਆ। ਭਲਾ ਜੇ ਹਵਾਨੇ ਤੇ ਭਲਾ ਜਿਹੜੀਆਂ ਕੁਛ ਪੈ ਗਈਆਂ ਵਾ।
ਪਲੱਸ ਵਾਲੀ ਆ।
ਬਹੁਤ 14, 15 ਤੋਂ ਸਟਾਰਟਿੰਗ ਹੀ, ਕੱਲ੍ਹ ਦੀ ਸੂਈ ਆ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਰਪ੍ਰੀਤ ਭਾਜੀ, 20 ਕਿਲੋ ਵੈੜ ਚਵਾਊਗੀ।
ਠੀਕ ਹੈ।
ਵੱਛੀ ਨੇ 16, 17 ਕਿਲੋ ਦੁੱਧ ਚਵਾਇਆ ਵਾ।
ਠੀਕ ਆ।
ਵੇਖੋ ਕਿਹੜੀ ਬਰੀਡ ਆ ਵੈੜ ਦੀ, ਥਣ ਕਿਹੜਾ ਲੱਗਾ।
ਚਲੋ ਭਲਾ ਕੁਛ ਵੱਧ ਪੈ ਗਈਆਂ, ਆਪੇ ਸੈੱਟ ਹੋ ਜਾਣੀ ਆ।
ਹਾਂਜੀ, ਹਾਂਜੀ।
ਤਾਜੀ ਸੂਈ।
ਸਿੱਧੀ ਤੋਰ ਦਿਓ ਇੱਕ ਵਾਰੀ। ਤਾਜੀ ਸੂਈ ਆ, ਭਲਾ ਫਿਰ ਕਈ ਵਾਰੀ ਪੈ ਜਾਂਦੀਆਂ ਵਾ। ਬਾਕੀ ਜਦੋਂ ਭਲਾ ਲੱਥ ਗਿਆ ਤਾਂ ਹਵਾਨਾ ਵੀ ਚੁੱਕਿਆ ਜਾਣਾ ਵਾ ਤੇ ਹੌਲਾ ਵੀ ਹੋ ਜਾਣਾ ਵਾ।
ਕਈ ਵਾਰੀ ਜਿਹੜਾ ਪਸ਼ੂ ਸਫ਼ਰ ਸੁਫਰ ਚ ਆਉਂਦਾ ਵਾ, ਉਦੋਂ ਵੀ ਭਲ ਪੈ ਜਾਂਦੀ ਆ।
ਹਰਪ੍ਰੀਤ ਭਾਜੀ, ਮਾਲ ਜ਼ਿਆਦਾ, ਤੁਹਾਨੂੰ ਪਤਾ ਏਦਾਂ ਡੰਗਰ ਡੁੰਗਰ ਗੱਡੀ 'ਚ ਬਹਿ ਜਾਂਦਾ ਵਾ ਕਈ ਵਾਰ ਤੇ।
ਹਾਂਜੀ, ਹਾਂਜੀ। ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਭਾਜੀ ਵੈੜ ਦਾ ਮੁੱਲ ਏਦਾਂ ਵਾ, ਇਹਦਾ ਫੋਨ ਤੇ ਕਰਾਂਗੇ। ਅੱਛਾ। ਤੇ ਵੱਛੀ ਜੇ ਤੇ ਕੋਈ ਵੀਰ ਲੈ ਲਊ ਠੀਕ ਆ। ਹਾਂਜੀ। ਇਹਦੀ ਭਲ ਭੁਲ ਲਹਿ ਜਾਣੀ ਦੋਵਾਂ ਚੌਵਾਂ ਦਿਨਾਂ ਨੂੰ, ਦੁੱਧ ਤੇ ਚੜ੍ਹਾ ਕੇ 20 ਕਿਲੋ ਦੁੱਧ ਬਣਾ ਕੇ ਵੱਛੀ ਦਵਾਂਗੇ।
ਠੀਕ ਆ।
ਜੇ ਤੇ ਵਿਕ ਜੂ ਠੀਕ ਆ, ਨਹੀਂ ਤੇ ਅਗਲੀ ਵੀਡੀਓ ਤੇ ਤੁਹਾਡੇ ਚੈਨਲ ਤੇ ਪਾਵਾਂਗੇ ਦੁੱਧ ਚਾੜ੍ਹ ਕੇ, ਦੁੱਧ ਹੋ ਜੂ ਕੰਡੇ ਤੇ ਚਾੜ੍ਹ ਕੇ ਫਿਰ ਬਣਾਵਾਂਗੇ ਦੁੱਧ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ
ਭਾਜੀ ਤੇ। ਕਾਲੀ ਜਰਸੀ ਵੱਛੀ ਆ ਗਈ ਆ।
ਸੂਈ ਸਵਾਈ ਜੇ ਇਹ ਵੀ?
ਸੂਈ ਸਵਾਈ।
ਠੀਕ ਆ।
ਮਗਰ ਅੰਕਲ? ਇਹਦੇ ਮਗਰ ਵੱਛੀ ਆ, ਆਹ ਵੱਛੀ ਇਹਦੀ।
ਕੱਲ੍ਹ ਦੀ ਸੂਈ ਨਹੀਂ, ਉਹ ਕਾਲੀ ਵੱਛੀ ਮਗਰ।
ਕਾਲੀ, ਕਾਲੀ।
ਆਹ ਕਾਲੀ ਵੱਛੀ ਜੇ। ਤੋਰ ਦੋ। ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ।
ਨਾੜੂ ਚ ਬੱਚਾ। ਖਿਲਾਰਿਓ ਅੰਕਲ ਜੀ। ਹਰਪ੍ਰੀਤ ਭਾਜੀ, ਏਦਾਂ ਦੇ ਜਾਨਵਰ ਆਏ, ਇੱਥੇ ਬਹਿ ਜਾਓ, ਬਾਹਲੇ ਠੰਡੇ ਠੰਡੇ ਆ।
ਠੀਕ ਆ।
ਹਾਂਜੀ।
ਆਹ ਦੇਖ ਸਕਦੇ, ਚਵਾ ਵੀ ਜਿਹੜਾ ਬਿਲਕੁਲ ਸਾਫ਼ ਆ।
ਹਰਪ੍ਰੀਤ ਭਾਜੀ, ਧਰਤੀ ਸ਼ੇਕ ਕਰੂ ਵੱਛੀ।
ਠੀਕ ਆ ਜੀ।
ਹਾਂਜੀ। ਤੁਹਾਨੂੰ ਪਤਾ ਫੌਜੀ ਫਾਰਮ ਤੇ ਲੱਤਾਂ ਮਾਰਨ ਵਾਲੇ ਜਾਨਵਰ ਨਹੀਂ ਆਉਣੇ।
ਹਾਂਜੀ, ਹਾਂਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਭਾਜੀ, ਵੱਛੀ ਆਪ ਹੀ ਵੇਖ ਲਓ ਕਿੰਨੇ ਦੁੱਧ ਵਾਲੀ ਆ।
ਹਾਂਜੀ।
ਕੱਲ੍ਹ ਦੀ ਸੂਈ ਆ ਤੇ ਥੱਬੇ ਦਾ ਚੱਡਾ ਵੱਛੀ ਦਾ।
ਠੀਕ ਆ।
ਕਹਿ ਦਿੰਦੇ ਆ ਮੇਲ ਹੈਗਾ ਵਾ, ਆ ਮੇਲ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਕਿੰਨੇ ਦੀ ਵੈੜ ਦੇ ਦਈਏ?
ਜੈਸ ਨੋ ਕਰ ਦਈਏ ਇਹਦਾ ਵੀ।
ਵੱਛੀ ਦੇ 50,000 ਦੀ।
ਹਾਂਜੀ।
ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ, ਫਾੜੀ ਵਾਲਾ ਵੱਛੀ ਦਾ ਚੱਡਾ ਲੱਗਾ ਵਾ।
ਠੀਕ ਆ।
ਫੜ, ਮੈਂ ਖੋਲ੍ਹੀ ਜਾਣਾ।
ਤੇ ਹਰਪ੍ਰੀਤ ਭਾਜੀ, ਵੱਛੀ ਦਾ ਮੁੱਲ 40 ਆ।
ਅੱਛਾ।
ਤੇ ਅੱਗੋਂ ਮਾਣ ਤਾਣ ਤੁਸੀਂ ਕਰਾ ਲਓ।
38 ਦੀ ਦੇ ਦਈਏ।
ਹਰਪ੍ਰੀਤ ਭਾਜੀ, ਅੱਜ ਫੇਰ ਹਾਂ ਨਾ ਹੀ ਕਰਨੀ, ਜਿੱਦਾਂ ਉਦਾਂ ਘੰਟੇ ਡੇਢ ਘੰਟੇ ਚ ਮਾਲ ਵਿਕਿਆ ਸੀ ਨਾ।
ਅੱਛਾ।
ਉਹੋ ਕੰਮ ਹੀ ਕਰਨਾ।
ਠੀਕ ਆ।
ਇਹ ਹਰਪ੍ਰੀਤ ਭਾਜੀ, 35 ਦੀ ਜੈਸ ਨੋ ਹੀ ਵੱਛੀ ਦੇ ਦੇਣੀ ਆ, 500 ਰੁਪਈਆ ਛੋਟ ਕਰਨੀ ਆ।
ਅੱਜ ਵੀ ਉਦਣ ਵਾਂਗੂ 35 ਵਾਲਾ ਕੰਮ ਸ਼ੁਰੂ ਕਰ।
ਕੰਮ ਚੱਲੂਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਜਿਹੜੀ ਆ ਗਈ ਆਪਣੀ
ਹਰਪ੍ਰੀਤ ਜੀ, ਇੱਧਰ ਵੇਖਿਓ, ਗਾੜੀ ਪਹਿਲਣ ਵੱਛੀ ਆ ਗਈ ਆ, ਝੋਲੀ ਝਾਲੀ ਬਾਹਲੀ ਚੰਗੀ, ਐਰ ਸ਼ਹਿਰ ਵੱਛੀ ਆ।
ਠੀਕ ਆ।
ਬਹੁਤ ਚੰਗੀ ਕੁਆਲਿਟੀ ਵਾਲਾ ਪੀਸ ਆ। ਖੋਲ ਦੋ ਪੰਤ ਜੀ।
3 ਨੰਬਰ ਤੇ।
ਤੇ ਅੱਜ ਆਪਣੇ ਗੱਡੀ ਵਾਲੇ ਭਾਜੀ ਵੀ ਨਾਲ ਹੀ ਆ।
ਗੱਡੀ ਵਾਲੇ ਭਾਜੀ ਵੀ ਆਏ ਆ।
ਹੋਰ ਭਾਜੀ, ਠੀਕ ਠਾਕ ਜੇ?
ਵਧੀਆ ਜੀ, ਵਧੀਆ ਵੀਰ ਜੀ।
ਜ਼ਿਆਦਾਤਰ ਇਹੀ ਭਾਜੀ।
ਮਾੜਾ ਜਿਹਾ ਚੱਪਾ ਇੱਕ ਵੱਛੀ ਨੂੰ ਬੂਥੀ ਲੱਗੀ ਆ ਜੀ।
ਠੀਕ ਜੀ।
ਪੰਤ ਜੀ, ਖਿਲਾਰਿਓ। ਵੱਛੀ ਬਾਹਲੀ ਅਸਲ ਚੀਜ਼, ਥਣ ਥੁਣ ਬਹੁਤ ਚੰਗਾ ਲੱਗਾ ਵਾ, ਬਾਕੀ ਠੰਡੀ ਠੰਡੀ ਵੱਛੀ ਬਾਹਲੀ ਆ।
ਠੀਕ ਹੈ ਜੀ।
ਹਾਂਜੀ।
ਚਲੋ ਲੈ ਜਾਓ ਫਿਰ, ਕਾਫੀ ਪਿਆਰਾ ਜਿਹਾ
ਹਰਪ੍ਰੀਤ ਭਾਜੀ ਬੂਥੀ ਆ। ਦਾ ਕੈਲਸ਼ੀਅਮ ਵਾਲੀ ਸ਼ੀਸ਼ੀ ਤੇ ਫੋਟੋ ਲੱਗੀ ਹੁੰਦੀ ਆ ਨਾ, ਉਹੋ ਹੀ ਚੀਜ਼ ਜੇ।
ਤੇ ਇਹਦਾ ਮੁੱਲ?
ਭਾਜੀ, ਇਹ ਕਿੰਨੇ ਦੀ ਵੱਛੀ ਦੇ ਦਈਏ? ਦੱਸੋ ਕਿੰਨੇ ਰੁਪਈਆਂ ਦੀ ਵੱਛੀ ਆ? ਤੁਸੀਂ ਰੋਜ਼ ਵੀਡੀਓ ਪਾਉਂਦੇ।
ਕਰ ਦਿਓ ਜਾਇਜ਼ ਜੀ।
ਇਹ ਵੀ 55,000 ਦੀ, ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ। ਅੱਛਾ। ਇਹ ਵੱਛੀ 42 ਦੇ ਦਈਏ, ਅੱਗੋਂ ਤੁਸੀਂ ਮਾਣ ਤਾਣ ਕਰਾ ਦੱਸੋ, ਤੁਸੀਂ ਦੱਸ ਦਿਓ।
ਕਰ ਦਈਏ ਵਿੱਚ ਮਾਣ ਤਾਣ। 38 ਦੀ ਦੇ ਦਈਏ।
38 ਦੇ ਦਾਂਗੇ, ਜਾਓ ਤੁਸੀਂ ਕਹਿ ਤਾ, ਤੁਹਾਡੀ ਜ਼ੁਬਾਨ ਤੇ ਫੁੱਲ ਚੜ੍ਹਾ ਦੇਣਾ। ਅੱਛਾ। ਦੇ ਦਾਂਗੇ 38।
ਇਹ ਬੜੇ ਢਿੱਲੇ ਜਿਹੇ ਫੁੱਲ ਚੜ੍ਹਾਏ ਜੇ।
ਚੜ੍ਹਾਤੇ ਅੱਜ ਫੁੱਲ।
ਠੀਕ ਹੈ।
20 ਲੀਟਰ ਵਾਲੀ ਆ ਗਈ ਵੈੜ।
ਗਾੜੀ 20 ਲੀਟਰ ਵਾਲੀ ਜਰਸੀ ਆ ਗਈ ਪੰਜਾਬ ਵਾਲੀ। ਇਹਦਾ ਵੀ ਢਿੱਲਾਂ ਢਿੱਲਾਂ ਬੜੀਆਂ, ਐਨੀ ਬਾਨੀ ਆ।
ਠੀਕ ਆ।
ਹਾਂਜੀ, ਲੈ ਆਓ ਪੰਤ ਜੀ।
ਲੈ ਜਾਓ ਵੀਰ ਜੀ।
ਠੰਡੀ ਇਹ ਵੀ ਬਾਹਲੀ ਆ।
ਬਾਕੀ ਉਸ ਤਰ੍ਹਾਂ ਇਹ ਵੀ ਚਲੋ ਹਰਪ੍ਰੀਤ ਕੱਦ ਕਾਠ ਬੇਲ ਦੀ ਚੰਗੀ, ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ।
ਕੱਦ ਕੁੱਦ ਬੜਾ ਵੈੜ ਦਾ।
ਉਸ ਤਰ੍ਹਾਂ ਵੀ ਸਾਂਭੀ ਸੁੰਭੀ ਵੀ ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਹਰਪ੍ਰੀਤ ਭਾਜੀ ਵੈੜ ਦਾ ਫੋਨ ਤੇ ਕਰਾਂਗੇ। ਅੱਛਾ। ਇਹ ਚੌਥੇ ਨੰਬਰ ਤੇ ਵੈੜ ਆ।
ਠੀਕ ਆ।
ਹਾਂਜੀ।
ਠੀਕ ਆ, ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ।
ਦੋਂਦੀ ਚੌਗੀ ਵੱਛੀ ਆ ਗਈ, ਪਹਿਲਣ ਇਹ ਵੀ ਪਲੂਣ।
ਠੀਕ ਆ।
ਬਾਹਲਾ ਅਸਲ ਬ੍ਰਾਂਡ ਆ ਇਹ ਵੀ। ਚੱਪਾ ਇੱਕ ਇਹਨੂੰ ਵੱਛੀ ਨੂੰ ਬੂਥੀ ਲੱਗੀ ਆ, ਬੂਥੀ ਦਿਖਾ ਦਿਓ। ਇਹ ਠੰਡੀ ਠੰਡੀ ਬਾਹਲੀ ਆ।
5 ਨੰਬਰ ਦੀ।
5 ਨੰਬਰ ਤੇ ਵੱਛੀ ਆ ਗਈ ਆ।
ਠੀਕ ਜੀ।
ਹਾਂਜੀ। ਬਾਕੀ ਹਰਪ੍ਰੀਤ ਭਾਜੀ ਗੱਲ ਏਦਾਂ, ਹਾਂਜੀ। ਪਹਿਲਣ ਵੱਛੀ ਆ, ਦੁੱਧ 10 ਵੀ ਦੇ ਸਕਦੀ, 12 ਵੀ ਦੇ ਸਕਦੀ ਹੈ, ਵੀਰ ਦੀ ਸੇਵਾ।
ਠੀਕ ਆ।
ਇਹ 8 ਵੀ ਦੇ ਸਕਦੀ ਆ।
ਠੀਕ ਜੀ।
ਇਹ ਸੇਵਾ ਤੇ ਡਿਪੈਂਡ ਆ।
ਹਾਂਜੀ, ਹਾਂਜੀ।
ਵੱਛੀ ਜਿੰਨੀ ਸੇਵਾ ਕਰੋ।
ਬਾਕੀ ਉਸ ਤਰ੍ਹਾਂ ਇਹ ਵੀ ਹੈ ਖੂਬਸੂਰਤ ਆ।
ਜਰਸੀ ਟੌਪ ਕਲਾਸ ਹੀ ਆ ਤੇ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਕਿੰਨੇ ਦੀ ਵੱਛੀ ਦੇ ਦਈਏ?
ਜਾਇਜ਼ ਜੀ ਕਰੀਏ।
ਤੇਰਾ ਵੱਛੀ ਦਾ ਜੀ ਕਰਦਾ 40 ਕਰੀਏ।
ਅੱਛਾ।
ਕਿੰਨੇ ਦੇ ਦਈਏ?
40 ਨਾ ਕਰੀਏ ਫਿਰ, 40 ਜ਼ਿਆਦਾ ਹੋ ਜਾਣਾ ਜੀ।
ਹਰਪ੍ਰੀਤ ਭਾਜੀ, 37 ਦੇ ਦਾਂਗੇ।
ਕਰਨਾ ਵਿੱਚ ਮਾਣ ਤਾਣ ਹੋਰ?
ਹਾਂ ਨਾ ਹੀ ਕਰ ਦਈਏ।
ਹਾਂ ਨਹੀਂ।
35 ਦੇ ਦਾਂਗੇ।
ਅੱਛਾ, ਇਹ ਵੀ 35 ਦੀ।
ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਉਦਣ ਮਾਲ ਅੱਧੇ ਘੰਟੇ, ਘੰਟੇ ਦੀ ਰੇਟ 'ਚ ਗਿਆ ਇਹ।
ਠੀਕ ਹੈ।
ਉਹ ਕੰਮ ਅੱਜ ਕਰਨਾ, ਅੱਜ 15-16 ਪਸ਼ੂ ਮਿੰਟੋ ਮਿੰਟੀ ਵੇਚਣੀਆਂ।
ਠੀਕ ਹੈ।
6 ਨੰਬਰ ਵੱਛੀ ਆ ਗਈ ਜਰਸੀ, ਦੋ ਦੰਦ, ਦੋਂਦੀ ਵੱਛੀ।
ਠੀਕ ਹੈ।
ਵੱਛੀ ਕਾਹਦੀ ਆ ਹਰਪ੍ਰੀਤ ਭਾਜੀ, ਤੋਹਫਾ ਹੀ ਆ ਤੇ।
ਠੀਕ ਹੈ।
ਹਾਂਜੀ, ਕਬੂਤਰ ਦਾ ਬੱਚਾ ਜੇ।
ਲੈ ਜਾਓ ਜੀ।
ਹਰਪ੍ਰੀਤ ਭਾਜੀ, ਇਹ ਨਹੀਂ ਚੌਗੀ ਹੋਊ ਤੇ ਦੋਂਦੀ ਕਵਾਂਗੇ।
ਅੱਛਾ।
ਫੌਜੀ ਫਾਰਮ ਤੇ ਜੋ ਕੁਝ ਹੈਗਾ ਉਹੋ ਹੀ ਦੱਸਾਂਗੇ।
ਠੀਕ ਹੈ, ਪਿਓਰ ਦੋ ਦੰਦ ਆ ਜਿਹੜੀ ਇਹ।
ਝੂਠ ਨਹੀਂ 1 ਰੁਪਈਏ ਦਾ ਵੱਜੂਗਾ। ਬਾਕੀ ਵੱਛੀ ਦੀ ਝੋਲੀ ਝਾਲੀ ਬਹੁਤੀ ਚੰਗੀ ਆ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਜੀ ਕਰਦਾ ਇਹਦੇ ਵੱਛੀ 45,000 ਦੀ ਦੇ ਦਈਏ, ਤੁਸੀਂ ਦੱਸੋ।
ਨਹੀਂ, 45 ਦੀ ਨਾ ਦਈਏ।
ਪੰਤ ਜੀ ਕਰ ਦੋ।
ਕਰੋ ਪੰਤ ਜੀ, ਤੁਸੀਂ ਤੇ ਲਿਆਂਦੀ, ਤੁਹਾਨੂੰ ਪਤਾ ਹੀ ਹੈ ਕਿੰਨੇ ਦੀ ਆਈ ਹੈ, ਉਸ ਹਿਸਾਬ ਨਾਲ ਕਰ ਦਿਓ।
ਮੈਂ ਕਹਿੰਦਾ 42 ਦੀ ਦੇ ਦੋ।
40 ਦੀ ਦੇ ਦਈਏ।
ਚਲੋ ਦੇ ਦੋ।
ਹਰਪ੍ਰੀਤ ਭਾਈ, 38 ਦੀ ਦੇ ਦਾਂਗੇ, ਹਾਂ ਨਾ।
ਅੱਛਾ।
38,000 ਦੀ, ਕੋਈ ਦਿੰਦਾ ਨਹੀਂ ਆ।
ਠੀਕ ਆ।
ਵੱਛੀ ਫੌਜੀ ਫਾਰਮ ਤੋਂ ਮਿਲਣੀ। ਗਾੜੀ ਇੱਕ ਮਿੰਟ ਦਿਖਾਇਓ। ਹਰਪ੍ਰੀਤ ਭਾਜੀ, ਸੂਈ ਸਵਾਈ ਵੱਛੀ ਆ ਗਈ ਸਾਹੀਵਾਲ। ਪਰ ਵੀਰ ਕਹਿੰਦੇ ਜਿਹੜੀ ਖੁੱਲ੍ਹੀ ਛੱਡ ਕੇ ਚੋਣੀ ਪਵੇ, ਉਹ ਵੱਛੀ ਲੈਣੀ ਆ, ਅੱਜ ਵੀਰਾਂ ਦੇ ਡਿਮਾਂਡ ਤੇ ਆ ਗਈ ਆ।
ਠੀਕ ਆ।
ਵੀਰ ਅੱਗੇ ਸਾਹੀਵਾਲ ਵੱਛੀ ਪਾਈ, ਵੀਰਾਂ ਦੇ ਬੜੇ ਫੋਨ ਆਏ, ਕਹਿੰਦੇ ਵੀਰ ਜੀ ਸਾਹੀਵਾਲ ਸੂਈ ਲਿਆ ਕੇ ਦਿਓ, ਤੁਹਾਡੇ ਕੋਲ ਲੈਣੀ। ਮੈਂ ਕਿਹਾ ਕੋਈ ਨਹੀਂ, ਆ ਜੂਗੀ, ਇਹ ਕਿਹੜੀ ਗੱਲ ਆ।
ਇਹਦੇ ਸਿੰਗ ਨਿੱਕੇ ਨਿੱਕੇ ਹੈਗੇ ਆ।
ਨਿੱਕੇ ਨਿੱਕੇ ਹੈਗੇ ਆ।
ਤੇ ਮਗਰ ਵੀ ਵੱਛੀ ਆ ਇਹਦੇ? ਕਿੰਨੇ ਦਿਨ ਹੋਏ ਸੂਈ ਨੂੰ? ਕੱਲ੍ਹ ਦੀ ਸੂਈ ਤੇ ਆਹ ਵੱਛੀ ਜੇ। ਆਉਂਦਾ ਜ਼ਿਆਦਾਤਰ ਮਾਲ ਗੱਭਣ ਹੀ ਆ ਤੇ ਕਈ ਵਾਰੀ ਫਿਰ ਰਾਹ ਚ ਆਉਂਦਾ ਸੂ ਪੈਂਦੀਆਂ ਵਾ। ਤਾਂ ਕਰਕੇ ਜ਼ਿਆਦਾ ਇੱਕ ਦੋ ਦਿਨਾਂ ਦੀਆਂ ਹੀ ਸੂਈਆਂ ਹੁੰਦੀਆਂ ਵਾ।
ਬਹੁਤ ਠੰਡੀ ਜੋ ਵੱਛੀ।
ਠੀਕ ਹੈ।
ਬਾਕੀ ਠੰਡੀ ਠੰਡੀ ਬੜੀ, ਚਵਾ ਚਵੂ ਚੰਗਾ ਵੱਛੀ ਨੂੰ।
ਸੂਆ ਕਿੰਨਵਾਂ ਇਹਦਾ?
ਹਰਪ੍ਰੀਤ ਭਾਜੀ, ਇੱਥੇ ਲਾਗੇ ਆਣ ਕੇ ਚਵਾ ਦਿਖਾਇਓ।
ਆਹ ਦੇਖ ਸਕਦੇ।
ਵੱਛੀ ਦਾ ਹਰਪ੍ਰੀਤ ਭਾਜੀ ਧਰਤੀ ਸ਼ੇਕ ਕਰੂਗੀ ਤੇ।
ਠੀਕ ਆ।
ਤੁਹਾਨੂੰ ਪਤਾ ਫੌਜੀ ਫਾਰਮ ਤੇ ਨਗੀਨੇ ਹੀ ਆਉਣੇ ਆ।
ਹਾਂਜੀ।
ਜੋ ਵੀ ਦੰਦਾਂ 'ਚ ਹੀ ਹੋਣੀ।
ਲੈ ਜਾਓ, ਲੈ ਜਾਓ।
ਦਿਖਾ ਦਿਓ ਕਿੱਦਾਂ। ਹਰਪ੍ਰੀਤ ਭਾਜੀ, ਚਾਰ ਚੌਗੀ।
ਦੰਦ। ਪਿਓਰ ਚਾਰ ਦੰਦ ਜੀ। ਠੀਕ
ਹਰਪ੍ਰੀਤ ਭਾਜੀ, ਵੀਰਾਂ ਦੀ ਡਿਮਾਂਡ ਤੇ ਮੰਗਾਏ ਆ ਨਗੀਨੇ।
ਠੀਕ ਆ।
ਕਹਿੰਦੇ ਨਗੀਨੇ ਲੈਣੇ, ਜਰਸੀ।
ਪਹਿਲਾ ਸੂਆ, ਠੰਡੀ ਸੀਲ ਤੇ ਮੂੰਹੋਂ ਚਾਰ ਦੰਦ।
ਇਹ ਕਿਸੇ ਵੀਰ ਦੀ ਸੇਵਾ ਤੇ 12 ਦੇ ਦੇ, 13 ਦੇ ਦੇ, ਹੱਲੇ ਤੇ ਇਹਦੇ ਥਣ ਵਗਦੇ ਹੀ ਆ, ਰਾਤ ਦੀ ਸੂਈ ਆ।
ਠੀਕ ਆ।
ਹਾਂਜੀ, ਰਾਤੀ ਚੋਇਆ ਸੀ, ਜ਼ੋਰ ਸੁੱਟੀ 3-4 ਕਿਲੋ ਤੇ 3 ਕਿਲੋ ਸਵੇਰੇ ਹੌਲੀ ਕੀਤੀ।
ਤੇ ਮੁੱਲ ਇਹਦਾ?
ਹਰਪ੍ਰੀਤ ਭਾਜੀ, ਵੱਛੀ ਦੇ ਵੀ 35 ਦੀ, ਕਿੰਨੇ ਦੇ ਦਈਏ?
33 ਦੇ ਦਈਏ।
ਹਰਪ੍ਰੀਤ ਭਾਜੀ, 30 ਦੀ ਦੇ ਦਾਂਗੇ।
ਅੱਛਾ,
ਕੋਈ 30,000। ਦਿੰਦਾ ਨਹੀਂ ਆ, ਇੱਧਰ ਵੇਖਿਓ।
ਅੱਛਾ, ਪੰਤ ਜੀ ਕਹਿੰਦੇ ਹੋਰ 1000 ਛੱਡ ਦਾਂਗੇ।
ਨਾ, 30 ਦੇ ਦਾਂਗੇ, ਪਰ ਕੋਈ ਦਿੰਦਾ ਨਹੀਂ ਆ। ਆ ਚਾਈਨਾ ਦਾ ਖੀਰਾ ਹੀ ਲੱਗਾ ਥਣ ਹਰਪ੍ਰੀਤ ਭਾਜੀ।
ਠੀਕ ਹੈ ਜੀ।
29 ਦੀ ਹਾਂ ਨਾ ਬਸ।
ਠੀਕ ਹੈ।
ਵੇਖਿਓ ਧਿਆਨ ਨਾਲ। ਗਾੜੀ ਆ ਗਈ ਆ ਇਹ ਵੀ ਵੱਛੀ, ਕੋਈ ਏਅਰਸ਼ਾਇਰ ਲਾ ਲੇ, ਕੋਈ ਜਰਸੀ ਲਾ ਲੇ। ਵੱਛੀ ਇਹ ਵੀ ਬਾਹਲੀ ਝੋਲੀ ਝਾਲੀ ਚੰਗੀ ਆ, ਬਾਹਲੀ ਬ੍ਰਾਂਡ ਆ। ਕੋਈ ਨਹੀਂ, ਬੋਲ ਦਿੰਦੇ।
ਲੈ ਜਾ। ਥੋੜਾ ਕਈ ਵਾਰੀ, ਕੋਈ ਨਹੀਂ, ਲੈ ਜਾਓ, ਲੈ ਜਾਓ, ਲੈ ਜਾਓ। ਉੱਥੇ ਜਾ ਕੇ ਦਿਖਾ ਦਿੰਦੇ।
ਬਾਕੀ ਠੰਡੀ ਠੰਡੀ ਬੜੀ, ਮਾਸਾ ਮਾਸਾ ਸਿੰਗ ਹੈਗੇ, ਇਹਨੂੰ ਦਿਖਾ ਦਿਓ।
8 ਨੰਬਰ ਜੋ।
ਹਰਪ੍ਰੀਤ ਭਾਜੀ, 8 ਨੰਬਰ ਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਕਿੰਨੇ ਦੇ ਦਈਏ?
ਜਾਇਜ਼ ਹੀ ਕਰੀਏ।
ਕਰਦਾ ਇਹ 33 ਦੇ ਦਈਏ, ਤੁਸੀਂ ਦੱਸੋ।
ਕਿੰਨੇ ਦੀ ਯੈਸ ਨੋ ਕਰੀਏ? ਅੰਕਲ ਜੀ ਕਰ ਦਿਓ, ਤੁਸੀਂ ਕਰ ਦਿਓ।
ਇਹ 30 ਦੀ ਦੇ ਦਈਏ ਮੈਂ ਨਾ।
30 ਦੀ।
ਹਰਪ੍ਰੀਤ ਭਾਜੀ, ਜੈਸ ਨੋ ਹੀ।
ਯੈਸ ਨੋ ਹੀ।
ਅੱਜ ਫਿਰ ਮੈਂ ਗਿਫਟ ਹੀ ਪਾਉਣਾ।
ਅੱਛਾ।
ਇਹ ਗਿਫਟ ਪੈਣਾ, ਇਹ ਗਿਫਟ ਅਸੀਂ ਹੈ ਨਹੀਂ, ਪਰ ਬਣਾ ਦੇਣਾ ਗਿਫਟ, ਤੁਹਾਨੂੰ ਪਤਾ ਫੌਜੀ ਫਾਰਮ ਤੇ ਪੈਂਦਾ।
ਠੀਕ ਹੈ।
ਇੱਧਰ ਵੱਛੀ ਦਿਖਾ ਦਿਓ ਮਾੜੀ ਜੀ, ਇਹ ਹਾਂ ਨਾ ਹੀ ਦੇ ਦੇਣੀ ਆ 25,000 ਦੀ ਵੱਛੀ।
ਅੱਛਾ।
ਵੱਛੀ ਦਿਖਾ ਦਿਓ, ਕੋਈ ਦਿੰਦਾ ਨਹੀਂ ਆ।
25,000 ਦੀ।
ਫੌਜੀ ਫਾਰਮ ਤੋਂ ਮਿਲਣੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਅਜੇ
ਆ ਗਏ ਆ ਹੌਲੇ ਭਾਅ।
ਇੱਧਰ
ਵੱਡੀਆਂ ਵੱਛੀਆਂ ਆਈਆਂ, ਫਿਰ ਹੌਲੇ ਭਾਅ ਆ ਜਾਣੇ ਆ।
ਇੱਧਰ ਵੀ ਅਜੇ ਸਾਰਾ ਮਾਲ ਦਿਖਾਉਣ ਵਾਲਾ ਪਿਆ ਵਾ।
ਹਾਂਜੀ, ਆ ਕਾਲੀ ਜਰਸੀ ਵੱਛੀ ਖੋਲੋ।
ਹੌਲੀ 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 ਹੌਲੀ, ਕਾਹਲੇ ਨਾ ਪਓ।
ਆ ਜਾ, ਲੈ ਆਓ।
ਗੱਡੀ ਆ ਗਈ।
ਹਰਪ੍ਰੀਤ ਭਾਜੀ, ਕਾਲੀ ਜਰਸੀ।
ਕੱਦ ਕਾਠ ਚੰਗਾ, ਜੰਮੀ ਪਲੀ ਆ ਜਿਹੜੀ ਪੂਰੀ।
ਵੱਛੀ ਪੂਰੀ ਰਾਜੀ ਆ, ਪਿੱਠ ਪੁੜੇ ਵਾਲੀ। 20 ਦਿਨ ਵੱਛੀ ਖੜੂਗੀ ਤੇ ਵੱਛੀ ਦੁੱਧ 13-14 ਕਿਲੋ ਪਾਈ ਜਾਊਗੀ।
ਤੇ ਇਹਦਾ ਮੁੱਲ?
ਹਰਪ੍ਰੀਤ ਭਾਜੀ, ਵੇਖੋ ਵੱਛੀ ਕਿੰਨੇ ਰੁਪਈਆਂ ਦੀ, 50,000 ਦੀ ਵੱਛੀ ਆ। ਹਾਂਜੀ। ਆਹ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣਾ, ਸਾਡੇ ਕੋਲ ਵੇਚਣ ਵਾਲੇ ਵੀਰ ਖੜਦੇ ਆ। ਹਾਂਜੀ। ਤੇ ਵੱਛੀ ਜਿਹੜਾ ਕੋਈ ਵੀਰ ਸਾਂਭ ਲੂ 55,000 ਦੀ, ਜਿੱਥੇ ਮਰਜ਼ੀ 50-55 ਦੀ ਵੇਚ ਦੇ। ਹੁਣ ਹਾਂ ਨਾ ਹੀ ਵੱਛੀ ਦੇ ਦੇਣੀ ਹੈ 38,000 ਦੀ, ਅੱਗੋਂ ਥੋੜਾ ਬੜਾ ਮਾਨ ਤੁਸੀਂ ਕਰਾ ਲਓ।
ਕਰ ਦਿਓ ਅੰਕਲ ਜੀ, ਆਪ ਹੀ ਤੁਸੀਂ ਜੱਸ ਨੂੰ ਕਰ ਦਿਓ।
ਮੈਂ ਨਾ 35 ਦੇ ਦਈਏ।
35 ਦੀ।
ਹਰਪ੍ਰੀਤ ਭਾਜੀ, ਹਾਂ ਨਾ ਹੀ ਵੱਛੀ 500 ਰੁਪਈਆ ਛੋਟ ਕਰਾਂਗੇ, 33 ਦੀ ਦੇਣੀ ਹੈ, ਪਰ ਕੋਈ ਦਿੰਦਾ ਨਹੀਂ, ਜਿਹੜਾ ਵੀ 10 ਦਿਨ 15 ਪੱਠੇ ਪਾ ਲੂ ਨਾ, ਮਰਜ਼ੀ 55,000 ਦੀ, 50-55 ਦੀ ਵੇਚ ਲੇ।
ਠੀਕ ਹੈ। ਠੀਕ ਹੈ ਜੀ।
ਗਾੜੀ ਫੇਰ ਜਰਸੀ ਆ ਗਈ, ਬੜੀ ਭਲੀ ਜੁੜੀ।
ਆ ਜਾ, ਲੈ ਆਓ।
ਇਹ ਵੀ ਵੱਛੀ ਬਾਹਲੀ ਚੰਗੀ ਆ, ਗੁਲਾਬੀ ਥਣ ਲੱਗਾ ਇਹਨੂੰ। ਚਲੋ ਚਲੋ, ਬੜਾ ਚੰਗਾ ਵੱਛੀ ਨੂੰ।
ਆ ਜਾ, ਲੈ ਆਓ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ, ਇਹਨੂੰ ਵੱਛੀ ਨੂੰ 12-13 ਕਿਲੋ ਕੀ ਦੁੱਧ ਕਹਿੰਦਾ, ਦੇਣੇ ਵੀ 10-15 ਲੈ ਜੂਗੀ ਵੱਛੀ।
ਤੇ ਇਹਦਾ ਮੁੱਲ?
ਦੱਸੋ ਹਰਪ੍ਰੀਤ ਭਾਜੀ, ਕਿੰਨੇ ਦੇ ਦਈਏ? ਵੱਛੀ ਤੇ ਵੀ 45,000 ਦੀ ਆ।
ਹਾਂਜੀ।
ਕਿੰਨੇ ਦੇ ਦਈਏ, ਬੋਲੋ।
ਜਾਇਜ਼ ਹੀ ਕਰ ਦਈਏ।
ਤੁਸੀਂ ਆਪੇ ਕਰ ਦਿਓ।
ਪੰਤ ਜੀ, ਤੁਸੀਂ ਕਰ ਦਿਓ ਫਿਰ।
ਵੀਰ, ਦੇ ਦਾਂਗੇ 35,000 ਦੀ।
35 ਸਿੱਧਾ 10 ਹੀ ਡਾ ਦੇਣਾ ਹੈ।
ਡਾ ਦੇਣਾ, ਅੱਜ ਪੰਤ ਜੀ ਨੇ ਕਹਿ ਤਾ ਨਾ।
ਠੀਕ ਹੈ, ਉਹਨਾਂ ਨੂੰ ਫਿਰ ਪਤਾ ਕਿੰਨੇ ਦੀ ਆਈਆਂ, ਕਿੱਥੇ ਦੇਣੀਆਂ, ਸਾਰਾ ਕੁਝ।
ਹੋਰ ਮਾਣ ਤਾਣ ਹੋ ਜੂ ਜੀ ਇਹ ਚੋਂ।
ਅੱਛਾ, ਹੋਰ ਕਰ ਦੋਗੇ ਮੌਕੇ ਤੇ?
ਹਰਪ੍ਰੀਤ ਭਾਜੀ, ਇਹ ਵੀ ਹਾਂ ਨਾ 34 ਦੀ ਦੇ ਦਾਂਗੇ।
ਅੱਛਾ, ਠੀਕ ਹੈ। ਬਾਕੀ ਤਿਆਰ।
ਆਣ ਕੇ ਕੋਈ ਘਟਾਵੇ ਨਾ।
ਅੱਛਾ।
10-10 ਹਜ਼ਾਰ ਹੁਣ ਸਿੱਧਾ ਹੀ ਅਸੀਂ ਘਟਾਵਾਂਗੇ।
10-10 ਹਜ਼ਾਰ ਵੀਰ ਜੀ ਹੋਣੀ ਸਿੱਧਾ ਡਾਈ ਜਾਂਦੇ ਆ।
ਆਹ 1000 ਰੁਪਇਆ ਨਿੱਕੇ ਨੇ ਕਰਤੀ ਛੋਟ, 33 ਦੀ ਹੋ ਜੂਗੀ।
ਠੀਕ ਹੈ, 33 ਦੀ। ਤੇ ਅੱਜ ਪੰਤ ਜੀ ਹੋਣੀ 10-10 ਹਜ਼ਾਰ ਡਾਉਣ ਦੇ ਸਿੱਧਾ ਕਿ
ਹਰਪ੍ਰੀਤ ਭਾਜੀ, ਫੌਜੀ ਫਾਰਮ ਤੋਂ ਛੋਟਾਂ ਹੋਣੀਆਂ ਵਾ।
ਜਲਦੀ ਵਿਕਣ ਤੇ ਜਲਦੀ ਫੇਰ ਆਵੇ।
ਤੁਹਾਨੂੰ ਉਸ ਦਿਨ ਦੱਸਿਆ ਨਾ, ਜੇ ਵੀਰ ਭਰਾ ਪਿਆਰ ਕਰਦੇ ਆ, ਸੰਜੋਗ ਨਾਲ ਉਹਨਾਂ ਦੇ ਇੰਨਾ ਮਾਲ ਵੱਜਣ ਡਿਆ ਵਾ। ਅੱਛਾ। ਕਰ ਦਾਂਗੇ ਛੋਟਾਂ ਖੁੱਲੀਆਂ।
ਆ ਜਾ, ਲੈ ਆਓ। ਅਜੇ ਦਿਨ ਇਹ ਵੀ ਕਾਫੀ ਲੈ ਜਾਊਗੀ। ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ ਭਾਜੀ, ਇਹ ਵੀ 12 ਕਿਲੋ ਪਾਈ ਜਾਊਗੀ, ਹਲੇ ਕੱਚੀ ਆ ਵੱਛੀ, 10-15 ਦਿਨ ਦੀ।
ਤੇ ਇਹਦਾ ਮੁੱਲ?
ਵੱਛੀ ਦੇ ਵੀ 45,000 ਦੀ ਢੁੱਕੀ, ਪਰ ਹੁਣ ਜਾਇਜ਼ ਦੇ ਦੇਣੀ ਹੈ।
ਕਿੰਨੇ ਦੀ?
ਹੁਣ 38,000 ਦੀ, ਤੁਸੀਂ ਮਾਣ ਤਾਣ ਕਰਾ ਲਓ।
35 ਦੀ।
ਹਾਂ ਨਾ ਹੀ ਕਰ ਦਈਏ।
ਕਰ ਦਈਏ।
32 ਦੀ ਹੈ, ਤੁਸੀਂ ਕਰ ਦਿਓ ਪੰਤ ਜੀ।
ਕਿੰਨੇ ਦੀ?
ਬਰਾਬਰ ਹੀ ਪੈਸੇ ਹੋਣੇ, ਜਦੋਂ ਕਹਿ ਤੇ ਉਹਨੇ ਵੀਰ ਨੇ ਤੇ ਕੋਈ ਨਹੀਂ।
30 ਦੀ ਦੇ ਦਾਂਗੇ ਹਰਪ੍ਰੀਤ ਭਾਜੀ, ਘਾਟਾ ਵਾਧਾ ਏਦਾਂ। ਅੱਛਾ। ਕਿਸੇ ਚੋਂ 2000 ਵੱਧ ਗਿਆ, ਕਿਸੇ ਚੋਂ ਕੁਝ ਨਹੀਂ ਹੁੰਦਾ। 30 ਦੀ ਦੇ ਦਾਂਗੇ ਭਾਈ। ਕੋਈ
ਪੂਰੇ ਪੈਸਿਆਂ ਤੇ ਜਿੰਨੇ ਦੋ ਨੇ ਡਾਤਾ ਆਪਣੀ ਰਕਮ, ਮੈਂ ਦੇ ਕੇ ਆਇਆ ਗਿਣ ਕੇ ਉੱਥੇ।
ਅੱਛਾ, ਠੀਕ, ਚਲੋ ਕਿਤੇ ਕਿਸੇ ਚੋਂ ਵੱਧ ਪਾ ਲੇ, ਕਿਸੇ ਚੋਂ ਘੱਟ ਪਾ ਲੇ।
ਕਹਿ ਤਾ ਵੀਰ ਨੇ।
ਹਰਪ੍ਰੀਤ ਭਾਜੀ ਦੇ ਦਾਂਗੇ, ਪਰ ਕੋਈ ਵੀਰ ਘੱਟ ਵੱਧ ਨਾ ਆਣ ਕੇ ਆਖੇ। ਮੈਂ 2000 ਡਾਤਾ।
ਠੀਕ ਆ।
ਗਾੜੀ ਫੇਰ ਜਰਸੀ ਆ ਗਈ ਆ, ਬੜੀ ਬਰੀਡ ਵਾਲੀ ਵੱਛੀ।
ਠੀਕ ਆ।
ਬਾਹਲੀ ਚੰਗੀ ਹੈ ਜੀ। ਹਰਪ੍ਰੀਤ ਭਾਜੀ, ਫੌਜੀ ਫਾਰਮ ਤੇ ਨਾ ਹੁਣ ਝੋਟੀਆਂ ਵੀ ਆਇਆ ਕਰਨਗੀਆਂ, ਹਰਿਆਣਿਓਂ ਕੈਂਟਰ ਲੱਥਿਆ ਕਰਨਗੇ ਸਿੱਧੇ ਹੀ।
ਠੀਕ ਆ।
ਹਾਂਜੀ, ਹੁਣ ਆਹ ਗਾਵਾਂ ਦਾ ਲਾਟ ਵੇਚ ਕੇ ਤੇ ਝੋਟੀਆਂ ਲਿਆਉਣੀਆਂ।
ਠੀਕ ਆ ਜੀ।
ਨਾਲ ਹਰ ਟਾਈਮ ਫੌਜੀ ਫਾਰਮ ਤੇ 10 ਗਾਵਾਂ, 10 ਝੋਟੀਆਂ ਖੜੀਆਂ ਮਿਲਣਗੀਆਂ।
ਠੀਕ ਆ।
ਹਾਂਜੀ, ਸਿੱਧੀ ਜਾਣ ਦੋ, ਲੰਮੀ ਮਾੜੀ ਤੋਰ ਦੋ।
ਦੋ ਵੱਛੇ ਲਿਆਉਣੇ ਜਰਸੀ, ਲੋਕਾਂ ਦੀ ਡਿਮਾਂਡ ਬੜੀ ਵੀਰਾਂ ਦੀ।
ਅੱਜ ਲੈ ਆਓ।
ਵੀਰਾਂ ਦੀ ਡਿਮਾਂਡ ਬੜੀ, ਕਹਿੰਦੇ ਵੱਛੇ ਲਿਆ ਕੇ ਦਿਓ ਜਰਸੀ।
ਅੱਛਾ, ਜਰਸੀ ਵੱਛੇ ਵੀ ਲਿਆਉਣੇ ਹਨ ਅਗਲੀ ਵਾਰੀ।
ਦੋ ਲਿਆ ਕੇ ਦੇਣੇ ਵੱਛੇ।
ਠੀਕ ਆ।
ਰੇੜੇ ਲਾਉਣ ਵਾਸਤੇ ਤੇ ਗਾਈਆਂ ਕਰਾਸ ਕਰਾਉਣ।
ਪੰਤ ਜੀ ਨੇ ਸਾਰੇ ਜਾਨਵਰ ਲਿਆਉਣੇ ਆ, ਘੋੜੀਆਂ ਵੀ ਫੌਜੀ ਫਾਰਮ ਤੋਂ ਮਿਲਿਆ ਕਰਨਗੀਆਂ।
ਠੀਕ ਆ।
ਹਾਂਜੀ, ਮੱਝੂ ਕੀ ਲੈ ਆਉਂਦੀਆਂ, ਘੋੜੇ ਮੱਝੂ ਕੀ ਲੈ ਆਉਂਦੀਆਂ।
ਤੇ ਇਹਦਾ ਫਿਰ ਮੁੱਲ?
ਇਹਦਾ 33 ਕਰਦੇ ਆ। ਹਰਪ੍ਰੀਤ ਭਾਜੀ, 37 ਦੇ ਦਾਂਗੇ। ਵੇਖੋ ਵੱਛੀ ਕਿਦਾਂ ਦੀ ਢੁੱਕੀ, 45,000।
37 ਦੀ ਨਾ ਦਈਏ, 35 ਦੀ ਦਈਏ।
ਕਰ ਦੋ ਸ਼ਾਹ ਜੀ।
33 ਦੀ ਵੀ ਦੇ ਦਾਂਗੇ।
ਅੱਛਾ, ਇਹ ਵੀ 33 ਦੀ।
ਹਰਪ੍ਰੀਤ ਭਾਜੀ।
ਬਰਾਬਰ ਹੀ ਕਰਨਾ ਹੈ ਬਸ।
ਹਰਪ੍ਰੀਤ ਭਾਜੀ, 30 ਦੀ ਹਾਂ ਨਾ ਹੀ ਦੇ ਦਾਂਗੇ।
ਅੱਛਾ।
500 ਰੁਪਈਆ ਛੋਟ।
ਠੀਕ ਆ।
ਹਾਂਜੀ, ਗਾੜੀ ਆ ਗਏ ਗਿਫਟ।
ਇਹ ਹੋਰ ਛੋਟੇ ਭਾ।
ਛੋਟੇ ਭਾ, ਇੰਨੇ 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 ਭਾ।
ਠੀਕ ਆ।
ਭਾ ਵੀ ਨਹੀਂ ਲੰਘਣ ਦੇਣੀ। ਹੋਰ ਤੋਂ ਇੱਧਰ।
ਕੱਦ ਵੀ ਛੋਟੇ ਹੀ ਆ ਇਹਨਾਂ ਦੋਵਾਂ ਦੇ। ਆਹ ਵੀਰ ਜੀ ਨਿਸ਼ਾਨ ਜਿਹਾ ਕਾਹਦਾ ਪਿਆ ਜੀ ਇਹਦਾ?
ਇਹ ਇਦਾਂ ਹੀ ਕਿਤੇ ਪਹਿਲਾਂ ਦੇ।
ਕਿਤੇ ਜਿੱਦਾਂ ਕਿਤੇ ਧੂਏਂ ਤੇ ਬਹਿ
ਕਿਤੇ ਅੱਗ ਉੱਗ ਤੇ ਕਿਤੇ ਪੁਰਾਣੀ ਬੈਠੀ ਹੈ ਕਿਤੇ।
ਪੁਰਾਣੀ ਬੈਠੀ ਪਰ ਜ਼ਖਮ ਨਹੀਂ।
ਹਾਂਜੀ।
ਬਾਕੀ ਵੱਛੀ ਬਾਹਲੀ ਚੰਗੀ, ਦਿਨ 10 12 ਇਹ ਵੀ ਲੈ ਲੂਗੀ, 15 ਲੈ ਲੂਗੀ।
ਜ਼ਖਮ ਨਹੀਂ ਹੈਗਾ ਉਸ ਤਰ੍ਹਾਂ ਕੋਈ, ਠੰਡੀ ਠੰਡੀ।
ਜਿਸ ਤਰ੍ਹਾਂ ਵਾਲ ਨਹੀਂ ਬਸ ਓਨੀ ਕੁ ਜਗ੍ਹਾ ਤੇ ਹੈਗੇ, ਬਾਕੀ ਮਾਸ ਸਾਰਾ।
ਠੰਡੀ ਠੰਡੀ ਆ।
ਵਾਲ ਨਹੀਂ ਹੈਗੇ ਬਸ।
ਹਾਂ।
ਤੇ ਮੁੱਲ ਫਿਰ ਇਹਦਾ?
ਦੱਸੋ ਜੀ ਸੰਦੀਪ।
ਦੱਸੋ, ਦੱਸੋ।
ਨਹੀਂ, ਦੱਸੋ, ਦੱਸੋ ਤੁਸੀਂ।
ਹਰਪ੍ਰੀਤ ਭਾਜੀ, ਹਾਂ ਨਾ ਹੀ।
ਹਾਂਜੀ।
ਮੁੱਲ 28 ਆ, ਤੁਸੀਂ ਮਾਣ ਤਾਣ ਕਰਾ ਲਓ।
ਕਰ ਦਿਓ ਤੁਸੀਂ।
25 ਦੀ ਦੇ ਦੇ।
ਹਰਪ੍ਰੀਤ ਭਾਜੀ, 22 ਦੀ ਹਾਂ ਨਾ ਹੀ ਦੇ ਦਾਂਗੇ।
ਅੱਛਾ, 22 ਦੀ।
ਬੋਲੋ ਪੰਤ।
ਇੱਕ ਆ ਤਾਜੀ ਸੂਈ ਜੇ?
ਇੱਕ ਤਾਜੀ ਸੂਈ ਆ।
ਠੀਕ ਆ।
ਹਾਂਜੀ। ਮਾੜਾ ਜਿਹਾ ਰੁਕ ਜਾ ਬੱਚੀ, ਚੱਲ ਜਾਣ ਦੇ ਇਦਾਂ ਤੁਰਦੀ।
ਇੱਥੇ ਘੁਮਾ ਲੈਣੀ।
ਸੂਆ ਪਹਿਲਾ ਹੀ?
ਪਹਿਲਾ।
ਪਹਿਲਾ, ਪਹਿਲਾ। ਹਟ, ਛੋਟੀ ਨਹੀਂ ਹੈਗੀ, ਤੁਰਦੀ ਬੱਚੇ ਦਾ ਬੜਾ ਕਰਦੀ।
ਬੱਚੇ ਤੋਂ ਬਿਨਾਂ ਜਿਹੜਾ ਇਹ ਤੁਰਦੀ ਨਹੀਂ ਆ।
ਹਰਪ੍ਰੀਤ ਭਾਜੀ, ਇਹ ਵੀ ਵੱਛੀ ਹਾਂ ਨਾ ਹੀ ਦੇ ਦੇਣੀ ਆ।
ਕਿੰਨੇ ਦੀ?
ਮੁੱਲ 26, 35 ਤੁਸੀਂ ਕਰ ਦਿਓ।
22,000 ਦੀ ਵੀ ਦੇ ਦੇਣੀ।
ਅੱਛਾ, 22,000 ਦੀ।
ਹਾਂਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਇਹ ਤਾਜ਼ੀ ਸੂਈ।
ਤਾਜ਼ੀ ਸੂਈ ਆ। ਤੋਕੜਾਂ ਦੇ ਭਾਅ ਅਸੀਂ ਸੱਜਣਾ ਦੇਣ ਡੇ ਆ।
ਠੀਕ ਆ।
ਹਰਪ੍ਰੀਤ ਭਾਜੀ, ਚਵਾ ਚਵੂ ਬਾਹਲਾ ਚੰਗਾ ਲੱਗਾ।
ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਭਾਜੀ 8-9 ਕਿਲੋ ਚਵਾਈ ਜਾਊਗੀ।
ਠੀਕ ਆ।
ਬਾਕੀ ਹਲੇ ਚਵਾ ਪਸਮ ਪੈਂਦੀ, ਤੁਹਾਨੂੰ ਚਵਾ ਦਿਖਾਉਂਦੇ ਬਾਹਲਾ ਚੰਗਾ। ਮਾੜਾ ਬੰਦ ਕਰ। ਹਰਪ੍ਰੀਤ ਭਾਜੀ, ਵੇਖੋ ਚਵਾ।
ਤੇ ਦੂਸਰੇ ਥਣਾਂ ਦਾ ਦਿਖਾ ਦਿਓ। ਠੀਕ ਆ। ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ, ਇੱਥੋਂ ਕੋਈ ਪਾਸ ਕਰ।
ਭਾਜੀ, ਵੀਰਾਂ ਨੂੰ ਬੇਨਤੀ ਹੱਥ ਜੋੜ ਕੇ, ਹਾਂਜੀ, ਸੂਈ ਸਾਡੇ ਘਰ ਚੋ ਕੇ ਖੜੋ, ਗੱਭਣ ਆਪਣੀ ਪਾਸ ਕਰਕੇ ਖੜੋ।
ਠੀਕ ਹੈ ਜੀ।
ਸਾਡੇ ਘਰ ਦੇ ਜ਼ਿੰਮੇਦਾਰ ਆ, ਮੁੜ ਕੇ ਕੋਈ ਗਾਰੰਟੀ ਨਹੀਂ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ
ਇੱਥੋਂ ਆ ਤਸੱਲੀ ਕਰਕੇ ਖੜੋ ਮੇਰੇ
ਠੀਕ ਹੈ ਜੀ। ਜੋ ਵੀ ਆ ਇੱਥੋਂ ਹੀ ਆਪਣੀ ਸੋਚ ਸਮਝ ਕੇ, ਵੇਖ ਚਾਖ ਕੇ, ਤਸੱਲੀ ਕਰਕੇ ਫੇਰ ਹੀ ਖੜੋ ਜੀ, ਆਪਣੀ ਜ਼ਿੰਮੇਵਾਰੀ ਤੇ।